ਲਓ ਵੀ ਸੱਜਣੋ, ਅੱਜ ਮੈਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਆ ਗਿਆ ਜਿਹੜੀ ਜਗ੍ਹਾ ਦੇ ਉੱਤੇ ਚਮੜੀ ਦਾ ਕੋਈ ਵੀ ਰੋਗ ਹੋਵੇ, ਕਿਸੇ ਪ੍ਰਕਾਰ ਦਾ ਰੋਗ ਹੋਵੇ, ਹਰ ਇੱਕ ਰੋਗ ਠੀਕ ਹੋ ਜਾਂਦਾ ਗਾ। ਸੋ ਇਹ ਜਿਹੜੀ ਜਗ੍ਹਾ ਹੈਗੀ ਆ ਗੀ ਤੇ ਤੁਸੀਂ ਦਰਸ਼ਨ ਮੇਲਾ ਕਰ ਰਹੇ ਹੋ, ਇਹ ਮਾਨਸਾ ਦੇ ਵਿੱਚ ਆ। ਜਦੋਂ ਅੱਗੇ ਆਪਾਂ ਮੂਸੇ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹ ਜਿਹੜੀ ਜਗ੍ਹਾ ਭਾਈ ਗੁਰਦਾਸ ਜੀ ਦੇ ਨਾਂ ਦੇ ਉੱਤੇ ਉਦਾਸੀਨ ਡੇਰਾ ਜੀ। ਸੋ ਆਜੋ, ਮੈਂ ਤੁਹਾਡੇ ਦਰਸ਼ਨ ਮੇਲਾ ਕਰਾਉਣਾ। ਜਗ੍ਹਾ ਬਹੁਤ ਹੀ ਸ਼ਾਂਤ ਜਗ੍ਹਾ ਤੇ ਬਹੁਤ ਰਮਣੀਕ ਜਗ੍ਹਾ। ਇੱਥੇ ਇੱਕ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਸੰਤ ਬਾਬਾ ਹਰਨਾਮ ਦਾਸ ਮਹਾਰਾਜ ਜੀ ਦੀ ਜਗ੍ਹਾ ਹੈਗੀ। ਸੋ ਇੱਥੇ ਝਾੜੂ ਤੇ ਨਮਕ ਚੜ੍ਹਦੇ ਨੇ। ਸੋ ਲਓ ਦੇਖੋ ਜੀ, ਤੇ ਇਹ ਨਮਕ ਝਾੜੂ ਚੜ੍ਹੇ ਹੋਏ ਨੇਗੇ ਤੇ ਇੱਥੇ ਚਮੜੀ ਦਾ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਸੋ ਰੋਗ ਹੋਵੇ ਤੇ ਉਹ ਇੱਕ ਸੌ ਵੀਹ ਪਰਸੈਂਟ ਬਾਬਾ ਜੀ ਕਹਿੰਦੇ ਸਹੀ ਹੁੰਦਾ। ਸੋ ਇਹ ਬਾਬਾ ਹਰਨਾਮ ਦਾਸ ਜੀ ਮਹਾਰਾਜ ਜੀ ਉਹਨਾਂ ਦੀ ਜਗ੍ਹਾ ਗੀ ਤੇ ਇੱਥੇ ਲੋਕ ਸਰਧਾ ਦੇ ਨਾਲ ਝਾੜੂ ਤੇ ਨਮਕ ਸੁੱਖ ਕੇ ਜਾਂਦੇ ਨੇ। ਕਿਸੇ ਪ੍ਰਕਾਰ ਦੀ ਵੀ ਕੋਈ ਚਮੜੀ ਦੀ ਪ੍ਰੋਬਲਮ ਹੋਵੇ, ਹਰ ਇੱਕ ਰੋਗ ਸੋ ਦੂਰ ਹੁੰਦਾ ਬਾਬਾ ਜੀ ਦੀ ਅਪਾਰ ਕਿਰਪਾ। ਤੇ ਤੁਸੀਂ ਇੱਥੇ ਨਮਕ ਤੇ ਝਾੜੂ ਚੜ੍ਹਦੇ ਨੇਗੇ ਤੇ ਬਾਕੀ ਆਪੋ ਆਪਣੀ ਸਰਧਾ ਹੁੰਦੀ ਹੈਗੀ, ਜਿਨ੍ਹਾਂ ਦਾ ਬਾਅਦ ਦੇ ਵਿੱਚ ਤੰਦਰੁਸਤੀ ਜਿਨ੍ਹਾਂ ਨੂੰ ਮਿਲਦੀ ਆ, ਕਿਉਂਕਿ ਸਰੀਰ ਦਾ ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੋਵੇ, ਉਹ ਸਾਰੀ ਪ੍ਰੋਬਲਮ ਠੀਕ ਹੁੰਦੀ ਹੈ ਜਿਹੜਾ ਬਾਬਾ ਬਾਬਾ ਜੀ ਦੇ ਦਰ ਦੇ ਉੱਤੇ ਸੋ ਸਰਧਾ ਦੇ ਨਾਲ ਆਉਂਦੇ ਨੇਗੇ। ਤੇ ਜੇ ਤੁਹਾਨੂੰ ਵੀ ਕਿਸੇ ਭੈਣ ਭਰਾ ਨੂੰ ਜਾਂ ਤੁਹਾਡੇ ਯਾਰ ਮਿੱਤਰ ਨੂੰ ਕਿਸੇ ਨੂੰ ਕੋਈ ਵੀ ਚਮੜੀ ਦਾ ਰੋਗ ਦੀ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਹੋਵੇ ਤਾਂ ਤੁਸੀਂ ਇੱਥੇ ਆ ਸਕਦੇ ਹੋ ਜੀ।